ਹਾਂਜੀ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਕਹਾਣੀ ਆਖ਼ਰ ਮਾਂ ਦੀਆਂ ਬਾਲੀਆਂ ਵਿਕ ਹੀ ਗਈਆਂ, ਭਾਗ ਪਹਿਲਾ। ਇਸ ਕਹਾਣੀ ਨੂੰ ਲਿਖਿਆ ਹੈ ਦੀਪ ਸ਼ੇਰਗਿੱਲ ਜੀ ਨੇ। ਹਾੜ੍ਹ ਦਾ ਦੇਸੀ ਮਹੀਨਾ ਅਜੇ ਚੜ੍ਹਿਆ ਹੀ ਸੀ, ਇੱਕ ਦਿਨ ਹੀ ਹੋਇਆ ਸੀ, ਪਰ ਸੂਰਜ ਦੇਵਤਾ ਆਪਣੇ ਪ੍ਰਚੰਡ ਰੂਪ ਵਿੱਚ ਸਨ। ਦਿਨ ਤਾਂ ਜਿਵੇਂ ਅੱਗ ਬਲ ਰਹੀ ਹੁੰਦੀ ਆ, ਇਵੇਂ ਦਾ ਹਾਲ ਸੀ। ਪਰ ਰਾਤ ਨੂੰ ਭਾਵੇਂ ਵੱਟ ਜਿਹਾ ਸੀ, ਪਰ ਤਪਸ਼ ਨਹੀਂ ਸੀ ਸਵੇਰ ਵਾਲੀ। ਸਾਰੇ ਬੰਦੇ ਕੀ ਜਨੌਰ ਕੀ ਕਲਪਾ ਰੱਖੇ ਸੀ ਗਰਮੀ ਨੇ। ਉੱਪਰੋਂ ਬਿਜਲੀ ਦੇ ਕੱਟ ਬੁਰਾ ਹਾਲ ਕਰਵਾ ਦਿੱਤਾ ਸੀ। ਮਸਾਂ ਰਾਤ ਲੰਘੀ ਤਾਂ ਫਿਰ ਦੂਸਰੇ ਦਿਨ ਤੜਕੇ ਗੁਰਦੁਆਰਾ ਸਾਹਿਬ ਦੇ ਲਾਊਡ ਸਪੀਕਰ 'ਤੇ ਭਾਈ ਸਾਹਿਬ ਨੇ ਫਰਮਾਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤੋ, ਤੜਕੇ ਦੇ ਸਾਢੇ ਤਿੰਨ ਵੱਜ ਚੁੱਕੇ ਨੇ, ਇਸ ਲਈ ਸਾਰੀਆਂ ਹੀ ਸੰਗਤਾਂ ਇਸ਼ਨਾਨ ਕਰਕੇ ਗੁਰੂ ਘਰ ਆਪਣੀਆਂ ਹਾਜ਼ਰੀਆਂ ਲਵਾਓ ਅਤੇ ਆਪਣਾ ਜੀਵਨ ਸਫਲਾ ਕਰੋ। ਫਿਰ ਗੁਆਂਢੀਆਂ ਦੇ ਘਰ ਤੋਂ, ਜੋ ਕਿ ਨਾਲ ਹੀ ਘਰ ਸੀ, ਉਸ ਦੀ ਇੱਕ ਕੰਧ ਸਾਂਝੀ ਹੀ ਸੀ ਨਾਜ਼ਰ ਸਿੰਘ ਦੇ ਘਰ ਨਾਲ। ਉਹਨਾਂ ਮੁਰਗੇ ਤੇ ਮੁਰਗੀਆਂ ਰੱਖੇ ਹੋਏ ਸਨ। ਮੁਰਗੇ ਦੀ ਵਾਂਗ ਆਵਾਜ਼ ਆਉਂਦੀ ਕੁੱਕੜ ਕੂ ਤੇ ਨਾਲ ਹੀ ਨਾਜ਼ਰ ਸਿੰਘ ਹੋਰਾਂ ਦੇ ਘਰੋਂ ਮੱਝਾਂ ਦੇ ਸੰਗਲ ਖੜਕਣ ਤੇ ਉਹਨਾਂ ਦੇ ਅੜਿੰਗਣ ਦੀ ਆਵਾਜ਼ ਦੋਵੇਂ ਇਕੱਠੀਆਂ ਹੋ ਕੇ ਨਵੀਂ ਹੀ ਆਵਾਜ਼ ਪੈਦਾ ਕਰ ਰਹੀਆਂ ਸਨ। ਨਾਲ ਹੀ ਚਿੜੀਆਂ, ਜਿਨ੍ਹਾਂ ਨੇ ਵਿਹੜੇ ਵਿੱਚ ਲੱਗੀ ਡਕੈਣ 'ਤੇ ਆਲ੍ਹਣਾ ਬਣਾਇਆ ਹੋਇਆ ਸੀ, ਉਹ ਵੀ ਚੀਂ-ਚੀਂ ਕਰਨੀ ਸ਼ੁਰੂ ਕਰ ਦਿੱਤੀ। ਨਾਜ਼ਰ ਸਿੰਘ ਦਾ ਘਰ ਇੱਕ ਆਇਤਾਕਾਰ ਆਕਾਰ ਵਿੱਚ ਸੀ, ਜਿਸ ਵਿੱਚ ਪਿਛਲੇ ਪਾਸੇ ਵੱਡੇ ਕਮਰੇ, ਸੱਜੇ ਹੱਥ ਰਸੋਈ। ਰਸੋਈ ਦੇ ਸਾਹਮਣੇ ਇੱਕ ਹੋਰ ਕਮਰਾ ਸੀ, ਜਿਸ ਵਿੱਚ ਸੰਦੂਖ ਰੱਖਿਆ ਹੋਇਆ ਸੀ। ਇਹ ਚੰਦ ਕੌਰ ਦਾ ਕਮਰਾ ਸੀ ਤੇ ਅੱਗੇ ਖੁੱਲ੍ਹਾ ਬਰਾਂਡਾ ਸੀ। ਫਿਰ ਚੌੜਾ ਤੇ ਵੱਡਾ ਵਿਹੜਾ ਸੀ, ਜਿਸ ਵਿੱਚ ਦੋ ਰੁੱਖ ਅਮਰੂਦ ਅਤੇ ਡਕੈਣ ਲੱਗੇ ਹੋਏ ਸਨ। ਉਸ ਤੋਂ ਬਾਅਦ ਕੁਝ ਜਗ੍ਹਾ ਛੱਡ ਕੇ ਮੱਝਾਂ ਦੀ ਖੁਰਲੀ, ਜਿਸ 'ਤੇ ਪੰਜ ਮੱਝਾਂ, ਦੋ ਬੂਰੀਆਂ ਝੋਟੀਆਂ, ਪੰਜ ਕਲਿਆਣੀ ਕੱਟੀ ਤੇ ਕੱਟਾ ਬੰਨ੍ਹੇ ਹੋਏ ਸਨ। ਖੱਬੇ ਹੱਥ ਬੈਠਕ ਬਣੀ ਹੋਈ ਸੀ, ਜਿਸ ਵਿੱਚ ਨਾਜ਼ਰ ਸਿੰਘ ਹੀ ਸੌਂਦਾ ਸੀ ਤੇ ਦਿਨੇ ਆਇਆ ਗਿਆ ਉੱਥੇ ਆ ਕੇ ਬਹਿੰਦਾ ਸੀ। ਨਾਜ਼ਰ ਸਿੰਘ ਆਪਣੀ ਬੈਠਕ ਵਿੱਚੋਂ ਨਿਕਲਦਾ ਹੈ ਤੇ ਉਹਦੀ ਘਰਵਾਲੀ ਚੰਦ ਕੌਰ ਵਿਹੜੇ ਵਿੱਚ ਉੱਠ ਕੇ ਮੱਛਰਦਾਨੀ ਇਕੱਠੀ ਕਰ ਆਪਣੇ ਮੰਜੇ ਤੋਂ ਚਾਦਰ, ਦਰੀ ਤੇ ਸਿਰਹਾਣਾ ਤਹਿ ਕਰਕੇ ਅੰਦਰ ਕਮਰੇ ਵਿੱਚ ਰੱਖਣ ਜਾਂਦੀ। ਫਿਰ ਵਾਪਸ ਆ ਕੇ ਮੰਜਾ ਵੀ ਖੜ੍ਹਾ ਕਰਕੇ ਕੰਧ ਨਾਲ ਇੱਕ ਪਾਸੇ ਲਗਾ ਦਿੰਦੀ ਆ। ਫਿਰ ਨਾਜ਼ਰ ਸਿੰਘ ਫੌੜਾ ਲੈ ਕੇ ਡੰਗਰਾਂ ਦਾ ਗੋਹਾ ਹਟਾਉਂਦਾ ਤੇ ਚੰਦ ਕੌਰ ਵੀ ਪੱਠੇ ਪਾ ਦਿੰਦੀ ਆ ਖੁਰਲੀ ਵਿੱਚ ਤੇ ਆਖਦੀ, ਅੱਜ ਭਿੰਦਾ ਸੀਰੀ ਲੇਟ ਹੋ ਗਿਆ ਲੱਗਦਾ। ਫਿਰ ਨਾਜ਼ਰ ਸਿੰਘ ਬੈਠਕ ਦੀ ਕੰਸ 'ਤੇ ਪਈ ਕਿੱਕਰ ਦੀ ਦਾਤਣ ਮੂੰਹ ਵਿੱਚ ਪਾ ਕੇ ਦਾਤਣ ਕਰਨ ਲੱਗ ਜਾਂਦਾ ਤੇ ਚੰਦ ਕੌਰ ਵੀ ਨਹਾ ਕੇ ਗੁਰੂ ਘਰ ਲਈ ਆਟਾ ਕੌਲੀ ਵਿੱਚ ਪਾ ਕੇ ਜਾਣ ਲੱਗਦੀ ਆ। ਚੰਦ ਕੌਰ ਵੇਖਦੀ ਆ ਕਿ ਉਸਨੇ ਗੇਟ ਦਾ ਬੂਹਾ ਤਾਂ ਖੋਲ੍ਹਿਆ ਹੀ ਨਹੀਂ, ਫਿਰ ਸੋਚਦੀ ਆ, ਚਲੋ ਨਾਜ਼ਰ ਸਿੰਘ ਨੇ ਖੋਲ੍ਹਿਆ ਹੋਣਾ, ਪਰ ਉਹਨੇ ਪੁੱਛਿਆ ਨਹੀਂ। ਫਿਰ ਉਹ ਗੁਰੂ ਘਰ ਚਲੀ ਜਾਂਦੀ ਆ। ਉੱਥੇ ਗਿਆਨੀ ਜੀ ਤੋਂ ਵਾਕ ਸੁਣਦੀ ਆ ਗੁਰਬਾਣੀ ਦਾ। ਪਾਠ ਸੁਣ ਕੇ ਅਰਦਾਸ ਕਰਨ ਤੋਂ ਬਾਅਦ ਪ੍ਰਸ਼ਾਦ ਲੈ ਕੇ ਬਾਹਰ ਆਉਂਦੇ ਹੋਏ ਉਸ ਨੂੰ ਪਤਾ ਲੱਗਦਾ ਕਿ ਕੁਝ ਜਨਾਨੀਆਂ ਘੁਸਰ-ਮੁਸਰ ਕਰ ਰਹੀਆਂ ਸੀ, ਜੋ ਲਗਭਗ ਘੰਟੇ ਕੁ ਬਾਅਦ ਆਈਆਂ ਸੀ। ਉਸਨੇ ਸੋਚਿਆ ਸਵੇਰੇ ਹੀ ਕਿਸੇ ਦੀ ਕੀ ਗੱਲ ਕਰਨੀ, ਸਿੱਧੇ ਘਰ ਜਾਣਾ ਹੀ ਠੀਕ ਹੋਵੇਗਾ। ਫਿਰ ਜਦੋਂ ਉਹ ਘਰ ਪੁੱਜਦੀ ਆ ਤਾਂ ਉਸਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਆ। ਉਹ ਡਿੱਗਣ ਹੀ ਵਾਲੀ ਸੀ, ਉਸਦੀ ਰੋਂਦੀ ਛੋਟੀ ਨੂੰਹ ਨੇ ਉਸਨੂੰ ਫੜ ਕੇ ਡਿੱਗਣ ਤੋਂ ਬਚਾ ਲਿਆ। ਫਿਰ ਉਹ ਦੋਵੇਂ ਫੁੱਟ-ਫੁੱਟ ਕੇ ਰੋਣ ਲੱਗੀਆਂ। ਵੱਡੀ ਨੂੰਹ ਤੇ ਪਾਗਲ ਜਿਹੀ ਹੋਈ ਖੜ੍ਹੀ ਸੀ ਬਾਹਰ ਬਣੇ ਗੁਸਲਖਾਨੇ ਦੀ ਕੰਧ ਦੇ ਕੌਲੇ ਲੱਗ ਕੇ। ਵੱਡੀ ਨੂੰਹ ਕੋਲ ਦੋ ਬੇਟੀਆਂ ਤੇ ਇੱਕ ਬੇਟਾ ਹੈ। ਵੱਡੀ ਨੂੰਹ ਦੀਆਂ ਬੇਟੀਆਂ ਦੇ ਨਾਮ ਰਹਿਮਤ ਤੇ ਜਸਮੀਤ ਨੇ ਤੇ ਬੇਟੇ ਦਾ ਨਾਮ ਕੁਲਵੀਰ ਹੈ ਤੇ ਛੋਟੀ ਨੂੰਹ ਦੀ ਧੀ ਦਾ ਨਾਮ ਅਮਾਨਤ ਤੇ ਬੇਟਾ ਮਨਵੀਰ ਹੈ। ਨਾਜ਼ਰ ਸਿੰਘ ਪਿੰਡ ਦਾ ਇੱਕ ਵੱਡਾ ਜ਼ਿਮੀਂਦਾਰ ਹੈ। ਉਸ ਕੋਲ ਚਾਲੀ ਏਕੜ ਜ਼ਮੀਨ ਹੈ। ਉਹ ਪਿੰਡ ਵਿੱਚ ਲੋਕਾਂ ਨੂੰ ਵਿਆਜ 'ਤੇ ਪੈਸੇ ਵੀ ਦਿੰਦਾ ਹੈ। ਉਸਦਾ ਪੂਰੇ ਪਿੰਡ ਵਿੱਚ ਵਧੀਆ ਰਸੂਖ ਹੈ ਤੇ ਘਰ ਵਿੱਚ ਪੂਰਾ ਰੋਹਬ ਹੈ। ਉਹ ਸਵੇਰੇ ਤੜਕੇ ਉੱਠ ਕੇ ਇਸ਼ਨਾਨ ਕਰਕੇ ਗੁਰੂ ਘਰ ਰੋਜ਼ ਨੇਮ ਨਾਲ ਜ਼ਰੂਰ ਜਾਂਦਾ ਤੇ ਉਸਦੇ ਘਰ ਵਾਲੀ ਚੰਦ ਕੌਰ ਵੀ ਕਦੇ ਨਾਗਾ ਨਹੀਂ ਸੀ ਪਾਉਂਦੀ। ਭਾਵੇਂ ਚੰਦ ਕੌਰ ਅਨਪੜ੍ਹ ਸੀ, ਪਰ ਉਸਨੂੰ ਕਿੰਨੀ ਹੀ ਬਾਣੀ ਕੰਠ ਹੈ ਤੇ ਭਗਵਤ ਗੀਤਾ ਬਾਰੇ ਵੀ ਜਾਣਕਾਰੀ ਵਾਹਵਾ ਹੈ। ਉਸਦੀ ਇੱਕ ਬੇਟੀ, ਜਿਸ ਦਾ ਨਾਮ ਭੂਰੀ ਹੈ। ਕਿਉਂਕਿ ਜਨਮ ਵੇਲੇ ਉਹ ਅੱਖਾਂ ਤੋਂ ਭੂਰੀ ਸੀ, ਇਸ ਲਈ ਉਹਦਾ ਨਾਮ ਭੂਰੀ ਹੀ ਰੱਖ ਦਿੱਤਾ। ਨਾਜ਼ਰ ਸਿੰਘ ਦੇ ਦੋ ਬੇਟੇ ਤੇ ਇੱਕ ਬੇਟੀ ਆ। ਚੰਦ ਕੌਰ ਦਾ ਆਪਣੀਆਂ ਨੂੰਹਾਂ 'ਤੇ ਪੂਰਾ ਕੰਟਰੋਲ ਆ। ਮਜਾਲ ਐ ਕੋਈ ਉਹਦੇ ਅੱਗੇ ਕੁਝ ਬੋਲਣ ਦੇਵੇ। ਨੂੰਹਾਂ ਦੋਨੇ ਸਕੀਆਂ ਭੈਣਾਂ ਨੇ। ਦੋਵਾਂ ਦਾ ਆਪਸ ਵਿੱਚ ਬਹੁਤ ਪਿਆਰ ਹੈ, ਪਰ ਚੰਦ ਕੌਰ ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਲੜਾਉਣ ਦਾ ਯਤਨ ਕਰਦੀ ਰਹਿੰਦੀ ਤਾਂ ਕਿ ਦੋਵੇਂ ਏਕਾ ਕਰਕੇ ਉਸ ਦਾ ਸਿੰਘਾਸਣ ਨਾ ਹਿਲਾ ਦੇਵਣ। ਚੰਦ ਕੌਰ ਦੀ ਦਰਾਣੀ ਬਲਵੀਰ ਕੌਰ ਵੀ ਨੇੜੇ ਹੀ ਪਿੰਡ ਵਿੱਚ ਰਹਿੰਦੀ ਆ, ਜਿਸ ਦੀ ਇੱਕ ਕੁੜੀ ਸਤਿੰਦਰ ਕੌਰ ਤੇ ਮੁੰਡਾ ਗੁਰਜੀਤ ਸਿੰਘ ਆ। ਉਹਨਾਂ ਦਾ ਬਾਪ ਮੇਜਰ ਸਿੰਘ ਆਪਣੇ ਵੱਡੇ ਭਾਈ ਨੂੰ ਦਿਲੋਂ ਪਿਆਰ ਤੇ ਸਤਿਕਾਰ ਕਰਦਾ ਹੈ ਤੇ ਆਪਣੇ ਵੱਡੇ ਭਾਈ ਦੀ ਕੋਈ ਗੱਲ ਨਹੀਂ ਮੋੜਦਾ, ਪਰ ਚੰਦ ਕੌਰ ਹਮੇਸ਼ਾ ਆਪਣੀ ਦਰਾਣੀ ਨੂੰ ਦਬਾ ਕੇ ਰੱਖਣਾ ਚਾਹੁੰਦੀ ਹੈ। ਇਸ ਲਈ ਉਹ ਜਦੋਂ ਵੀ ਕੋਈ ਗੱਲ ਕਰਦੀ ਤਾਂ ਉਸ ਦੇ ਹੱਡ 'ਤੇ ਹੀ ਮਾਰਦੀ ਆ ਤੇ ਉਸ ਨੂੰ ਦੁਖੀ ਕਰ ਦਿੰਦੀ ਆ। ਚੰਦ ਕੌਰ ਦੀਆਂ ਦੋ ਸਹੇਲੀਆਂ ਨੇ, ਤਾਰੋ ਤੇ ਬਾਗੋ। ਦੋਵੇਂ ਅੱਵਲ ਦਰਜੇ ਦੀਆਂ ਚੁਗਲਖੋਰ। ਕਿਸੇ ਦੇ ਘਰ ਵਿੱਚ ਕੀ ਹੋ ਰਿਹਾ, ਉਹਨਾਂ ਨੂੰ ਸਭ ਖ਼ਬਰ ਹੁੰਦੀ। ਇੱਕ ਤਰ੍ਹਾਂ ਦੀਆਂ ਗੂਗਲ ਬੇਬੇ ਹੀ ਹਨ।
ਕਿਸੇ ਦੇ ਘਰ ਪੁਆੜਾ ਪਾ ਕੇ ਤਮਾਸ਼ਾ ਵੇਖਣਾ ਉਹਨਾਂ ਦਾ ਮੁੱਖ ਕੰਮ ਹੁੰਦਾ। ਨਾਜ਼ਰ ਸਿੰਘ ਖੇਤ ਵਿੱਚੋਂ ਮੁੜਕੋ-ਮੁੜਕੀ ਹੋ ਕੇ ਆਉਂਦਾ ਤੇ ਆਵਾਜ਼ ਦਿੱਤੀ, "ਚੰਦ ਕੁਰੇ, ਨੀ ਚੰਦ ਕੁਰੇ, ਕਿੱਥੇ ਆਂ ਲਿਆ ਰੋਟੀ ਛੇਤੀ ਦਿਨੇ ਭੁੱਖ ਲੱਗੀ ਪਈ ਆ।" ਨਾਜ਼ਰ ਸਿੰਘ ਦੀ ਵੱਡੀ ਨੂੰਹ ਕਰਮਜੀਤ ਕੌਰ ਸਿਰ 'ਤੇ ਚੁੰਨੀ ਠੀਕ ਕਰਦੇ ਹੋਏ ਰਸੋਈ 'ਤੇ ਬਾਹਰ ਆਉਂਦੀ ਆ, "ਬਾਪੂ ਜੀ, ਉਹ ਤੇ ਨਾਲ ਵਾਲੇ ਘਰ ਗਏ ਨੇ, ਕਹਿ ਕੇ ਗਏ ਸੀ ਟੈਮ ਲੱਗੂਗਾ ਅਜੇ ਉਹਨਾਂ ਨੂੰ ਆਉਣ ਨੂੰ, ਤੁਸੀਂ ਬੈਠੋ ਰੋਟੀ ਮੈਂ ਪਾ ਕੇ ਲਿਆਉਣੀ ਆਂ।" ਨਾਜ਼ਰ ਸਿੰਘ: "ਕੋਈ ਨਾ ਭਾਈ ਰੋਟੀ ਪਾ ਦਿਓ ਫਿਰ ਥਾਲ ਵਿੱਚ, ਮੈਂ ਫਿਰ ਸ਼ਹਿਰ ਜਾ ਕੇ ਆਉਣਾ ਏ।" ਸਾਹਮਣੇ ਆਉਂਦੀ ਬਲਜੀਤ ਨੂੰ ਵੇਖਦਿਆਂ, "ਲੀੜੇ ਵੀ ਪ੍ਰੈੱਸ ਕਰਨੇ ਸੀ, ਕਿੰਨਾ ਕੁ ਟੈਮ ਲੱਗਣਾ ਚੰਦ ਕੌਰ ਨੂੰ?" ਬਲਜੀਤ: "ਬਾਪੂ ਜੀ ਕੋਈ ਨਾ ਮੈਂ ਤੁਹਾਡੇ ਕੁੜਤੇ ਪਜਾਮੇ ਨੂੰ ਪ੍ਰੈੱਸ ਕਰ ਦਿੰਨੀ ਆਂ, ਬੀਜੀ ਕਹਿ ਕੇ ਗਏ ਸੀ ਕਿ ਥੋੜ੍ਹਾ ਜ਼ਿਆਦਾ ਟੈਮ ਲੱਗ ਸਕਦਾ।" ਕਰਮਜੀਤ: "ਜੀ ਬਾਪੂ ਜੀ।" ਉਹਨਾਂ ਦੇ ਘਰ ਲੜਾਈ ਹੋਈ ਸੀ, ਮੁੰਡੇ ਨੇ ਆਪਣੇ ਬਾਪ ਦੇ ਸਿਰ ਵਿੱਚ ਡੰਡਾ ਮਾਰ ਦਿੱਤਾ ਪੀਤੀ ਹੋਈ 'ਚ। ਬਿਸ਼ਨੀ ਚਾਚੀ ਆਈ ਸੀ ਬੀਜੀ ਨੂੰ ਬੁਲਾਉਣ ਭੱਜੀ-ਭੱਜੀ, ਫਿਰ ਬੀਜੀ ਉਹਨਾਂ ਦੇ ਨਾਲ ਚਲੇ ਗਏ। ਨਾਜ਼ਰ ਸਿੰਘ: "ਵਾਹਿਗੁਰੂ, ਵਾਹਿਗੁਰੂ, ਇਹ ਸ਼ਰਾਬ ਨੇ ਵੀ ਕਿੰਨੇ ਘਰ ਤਬਾਹ ਕਰ ਦਿੱਤੇ। ਮੈਂ ਰੋਟੀ ਖਾ ਕੇ ਜਾ ਕੇ ਆਉਣਾ ਪਹਿਲਾਂ, ਸ਼ਹਿਰ ਕੱਲ੍ਹ ਨੂੰ ਜਾ ਆਉਣਾ, ਹੋਰ ਨਾ ਕਿਤੇ ਜ਼ਿਆਦਾ ਵਾਧਾ ਵਧ ਗਿਆ ਹੋਵੇ।" ਨਾਜ਼ਰ ਸਿੰਘ ਕਾਹਲੀ ਨਾਲ ਰੋਟੀ ਖਾ ਕੇ ਫਟਾਫਟ ਲੱਸੀ ਦਾ ਗਲਾਸ ਪੀਂਦਾ ਤੇ ਫਿਰ ਚਲਿਆ ਜਾਂਦਾ। ਇੰਨੇ ਨੂੰ ਵਿਹੜੇ ਵਿੱਚੋਂ ਖੜਾਕ ਦੀ ਆਵਾਜ਼ ਆਉਂਦੀ ਆ, "ਹਾਏ ਮੰਮੀ ਮਰ ਗਈ, ਮੇਰੀ ਤਾਂ ਲੱਤ ਟੁੱਟ ਗਈ ਲੱਗਦਾ।" ਦੋਨੇ ਭੈਣਾਂ ਕਰਮਜੀਤ ਤੇ ਬਲਜੀਤ ਦੌੜਨ ਲੱਗਦੀਆਂ। ਬਾਹਰ ਨੂੰ ਵੇਖਦੀਆਂ ਕਿ ਰਹਿਮਤ ਦਾ ਲੇਡੀ ਸਾਈਕਲ ਉਸ 'ਤੇ ਡਿੱਗਿਆ ਪਿਆ ਸੀ ਤੇ ਜਸਮੀਤ ਚੁੱਕਣ ਦੀ ਕੋਸ਼ਿਸ਼ ਕਰ ਰਹੀ ਸੀ। ਕਰਮਜੀਤ ਨੇ ਫਟਾਫਟ ਸਾਈਕਲ ਚੁੱਕਿਆ ਤੇ ਬਲਜੀਤ ਨੇ ਰਹਿਮਤ ਨੂੰ ਖੜ੍ਹੀ ਕੀਤਾ। ਉਹਦੀ ਲੱਤ ਤੋਂ ਖੂਨ ਨਿਕਲ ਕੇ ਪੈਰ ਅਤੇ ਧਰਤੀ 'ਤੇ ਛਿੱਟੇ ਡਿੱਗ ਪਏ, ਜਿਨ੍ਹਾਂ ਨੂੰ ਵੇਖ ਕੇ ਜਸਮੀਤ ਡਰ ਗਈ ਕਿ ਅੱਜ ਤਾਂ ਉਸਦੀ ਖ਼ੈਰ ਨਹੀਂ। ਰਹਿਮਤ, ਡੁਸਕਦੀ ਹੋਈ, "ਸਾਈਕਲ ਥੋੜ੍ਹੀ ਤੇਜ਼ ਹੋ ਗਈ ਸੀ, ਸੰਭਾਲ ਨਹੀਂ ਹੋਈ ਤੇ ਡਿੱਗ ਗਈ ਮੇਰੇ ਤੋਂ ਮਾਸੀ।" ਜਸਮੀਤ: "ਦਿਲੋਂ ਦਿਲ ਰੱਬ ਦਾ ਸ਼ੁਕਰ ਮਨਾਇਆ ਕਰ ਕਿ ਉਹ ਬਚ ਗਈ, ਅਸਲ ਵਿੱਚ ਉਸਨੇ ਹੀ ਸਾਈਕਲ ਮਾਰਿਆ ਸੀ ਜ਼ੋਰ ਨਾਲ ਰਹਿਮਤ ਨੂੰ ਪਿੱਛੋਂ, ਪਰ ਰਹਿਮਤ ਨੇ ਦੱਸਿਆ ਨਹੀਂ, ਛੁਪਾ ਲਿਆ ਸੀ ਆਪਣੀ ਭੈਣ ਦੀ ਗਲਤੀ ਨੂੰ। ਉਹ ਆਪਣੀ ਛੋਟੀ ਭੈਣ ਨੂੰ ਹਰ ਵਾਰ ਬਚਾ ਲੈਂਦੀ ਸੀ ਤੇ ਖੁਦ ਉਸਦੇ ਹਿੱਸੇ ਦੀ ਘੂਰੀ ਵੀ ਆਪ ਸਹਿ ਲੈਂਦੀ ਸੀ। ਪਰ ਜਸਮੀਤ ਲਾਪਰਵਾਹ ਬਣਨ ਲੱਗ ਪਈ ਸੀ। ਰਹਿਮਤ ਦੇ ਪਿਆਰ ਦਾ ਉਹ ਗਲਤ ਫਾਇਦਾ ਲੈਣ ਲੱਗ ਪਈ ਸੀ। ਉਹ ਰਹਿਮਤ ਤੋਂ ਸਿਰਫ਼ ਪੰਜ ਕੁ ਸਾਲ ਹੀ ਛੋਟੀ ਸੀ। ਰਹਿਮਤ ਇੱਕ ਨੇਕ ਦਿਲ, ਕਣਕ ਬੰਨੇ ਰੰਗ ਦੀ ਬਦਾਮੀ ਪਰ ਵੱਡੇ ਬਟਨਾਂ ਜਿਹੀਆਂ ਅੱਖਾਂ ਵਾਲੀ ਕੁੜੀ ਹੈ। ਉਹ ਆਪਣੇ ਪਾਪਾ ਉਜਾਗਰ ਸਿੰਘ ਦਾ ਮਾਣ ਹੈ। ਰਹਿਮਤ ਜਿਵੇਂ ਹੀ ਘਰ ਵਿੱਚ ਹਦਾਇਤ ਮਿਲਦੀ ਉਸਦੀ ਪਾਲਣਾ ਕਰਦੀ ਹੈ ਤੇ ਕਦੇ ਅੱਗੇ ਨਹੀਂ ਬੋਲਦੀ। ਸਾਰੇ ਉਸਨੂੰ ਘਰ ਵਿੱਚ।
ਜੇਠੀ ਹੋਣ ਕਰਕੇ ਪਿਆਰ ਕਰਦੇ ਨੇ। ਉਜਾਗਰ ਸਿੰਘ ਪਿਛਲੇ ਕਈ ਸਾਲ ਤੋਂ ਦੁਬਈ ਗਿਆ ਹੋਇਆ ਸੀ। ਜਦੋਂ ਰਹਿਮਤ ਛੋਟੀ ਹੀ ਸੀ, ਮਸਾਂ ਦੋ ਕੁ ਸਾਲ ਦੀ, ਉਹ ਆਪਣੇ ਪਾਪਾ ਦੇ ਪਿਆਰ ਲਈ ਤਰਸਦੀ ਰਹਿੰਦੀ। ਜਦੋਂ ਵੀ ਉਹ ਛੁੱਟੀ 'ਤੇ ਆਉਂਦਾ ਤਾਂ ਬਾਂਦਰੀ ਦੇ ਬੱਚੇ ਦੀ ਤਰ੍ਹਾਂ ਲਿਪਟ ਜਾਂਦੀ ਉਹਦੇ ਨਾਲ। ਉਹ ਰੋਟੀ ਵੀ ਆਪਣੇ ਪਿਓ ਨਾਲ ਹੀ ਖਾਂਦੀ ਤੇ ਸੌਂਦੀ ਵੀ ਉਸ ਨਾਲ ਹੀ। ਫਿਰ ਜਸਮੀਤ ਹੋਣ 'ਤੇ ਜਸਮੀਤ ਨੇ ਉਹਦੇ ਹਿੱਸੇ ਦਾ ਪਿਆਰ ਖੋਹ ਲਿਆ ਤੇ ਉਹ ਵਿਰਵੀ ਰਹਿੰਦੀ ਆਪਣੇ ਪਾਪਾ ਦੇ ਪਿਆਰ ਤੋਂ। ਪਰ ਉਜਾਗਰ ਸਿੰਘ ਉਸਨੂੰ ਹੀ ਵੱਧ ਪਿਆਰ ਕਰਦਾ ਸੀ। ਉਸਦੀ ਹਰ ਛੋਟੀ ਜਾਂ ਵੱਡੀ ਖ਼ਵਾਹਿਸ਼ ਦਾ ਖ਼ਿਆਲ ਰੱਖਦਾ ਤੇ ਇੱਕ ਵਾਰੀ ਉਸਨੇ ਇੰਨਾ ਹੀ ਕਿਹਾ ਸੀ, "ਪਾਪਾ, ਮੇਰਾ ਮਨ ਕਰਦਾ ਕਿ ਮੈਂ ਵੀ ਸਾਈਕਲ ਸਿੱਖ ਲਵਾਂ" ਤੇ ਦੂਜੇ ਦਿਨ ਹੀ ਸਾਈਕਲ ਹਾਜ਼ਰ ਕਰ ਦਿੱਤੀ ਸੀ ਉਹਦੇ ਪਿਓ ਨੇ। ਪਰ ਇਸ ਪਿਆਰ ਨੂੰ ਹੁਣ ਨਜ਼ਰ ਲੱਗਣ ਵਾਲੀ ਸੀ, ਇਹ ਉਹਨਾਂ ਦੋਨਾਂ ਨੂੰ ਵੀ ਨਹੀਂ ਸੀ ਪਤਾ। ਰਹਿਮਤ ਨੂੰ ਕਰਮਜੀਤ ਤੇ ਬਲਜੀਤ ਦੋਵੇਂ ਚੁੱਕ ਕੇ ਖੜ੍ਹੇ ਕਰ ਦਿੰਦੀਆਂ ਨੇ ਤੇ ਫਿਰ ਸਹਾਰਾ ਦੇ ਕੇ ਮੰਜੀ 'ਤੇ ਬਿਠਾਉਂਦੀਆਂ ਨੇ। ਫਿਰ ਕਰਮਜੀਤ ਨੇ ਉਸਦੀ ਲੱਤ 'ਤੇ ਸਲਵਾਰ ਉਤਾਂਹ ਨੂੰ ਕਰਕੇ ਵੇਖੀ ਤਾਂ ਖ਼ੂਨ ਨਾਲ ਲੱਥ-ਪੱਥ ਸੀ। ਫਿਰ ਦੋਵੇਂ ਭੈਣਾਂ ਉਸਨੂੰ ਅੰਦਰ ਲਿਜਾ ਕੇ ਵੇਖਿਆ, ਇੱਕ ਲੱਤ ਤੋਂ ਸਲਵਾਰ ਹਟਾ ਕੇ ਤਾਂ ਗੋਡੇ 'ਤੇ ਸੱਟ ਵੱਜੀ ਹੋਈ ਸੀ, ਜਿਸ ਵਿੱਚੋਂ ਲਗਾਤਾਰ ਖ਼ੂਨ ਵਗ ਰਿਹਾ ਸੀ। ਲੱਗਦਾ ਸੀ ਜਿਵੇਂ ਕੋਈ ਤਿੱਖੀ ਚੀਜ਼ ਵੱਜ ਗਈ ਹੋਵੇ। ਕਰਮਜੀਤ ਦੀਆਂ ਅੱਖਾਂ ਨਮ ਹੋ ਗਈਆਂ ਸਨ। ਭਾਵੇਂ ਉਹ ਮੂੰਹੋਂ ਕੁਝ ਨਹੀਂ ਸੀ ਬੋਲੀ, ਪਰ ਉਸਦੀਆਂ ਮੋਟੀਆਂ-ਮੋਟੀਆਂ ਅੱਖਾਂ ਦੇ ਕੋਇਆਂ ਵਿੱਚ ਹੰਝੂ ਡਿੱਗਣ ਨੂੰ ਤਿਆਰ ਸਨ। ਫਿਰ ਇੱਕਦਮ ਪਿੱਛੇ ਹੋ ਕੇ ਦੂਜੇ ਪਾਸੇ ਨੂੰ ਮੂੰਹ ਕਰ ਫਟਾਫਟ ਆਪਣੇ ਦੋਵੇਂ ਹੱਥਾਂ ਨਾਲ ਅੱਖਾਂ ਨੂੰ ਪੂੰਝਿਆ। ਚੰਦਰਾ ਮਾਂ ਦਾ ਦਿਲ ਹੀ ਐਵੇਂ ਦਾ ਹੁੰਦਾ, ਆਪਣੇ ਬੱਚੇ ਨੂੰ ਤਕਲੀਫ਼ ਵਿੱਚ ਵੇਖ ਕੇ ਉਸ ਤੋਂ ਝੱਲਿਆ ਨਹੀਂ ਜਾਂਦਾ। ਇਹੋ ਕਰਮਜੀਤ ਨਾਲ ਹੋਇਆ ਸੀ। ਫਿਰ ਉਸ ਨੇ ਇੱਕ ਸਾਫ਼ ਕੱਪੜਾ ਲਿਆਂਦਾ ਟਰੰਕ ਵਿੱਚੋਂ, ਉਸ ਨੂੰ ਪਾੜ ਕੇ ਇੱਕ ਪੱਟੀ ਦੀ ਤਰ੍ਹਾਂ ਬਣਾ ਲਿਆ ਤੇ ਰਹਿਮਤ ਦੇ ਗੋਡੇ 'ਤੇ ਵੱਜੀ ਸੱਟ ਉੱਤੇ ਪਹਿਲਾਂ ਹਲਦੀ ਭੁੱਕ ਦਿੱਤੀ, ਫਿਰ ਸਾਫ਼ ਕੱਪੜਾ ਰੱਖ ਕੇ ਪੱਟੀ ਦੇ ਰੂਪ ਵਿੱਚ ਬੰਨ੍ਹ ਦਿੱਤਾ। ਸਿੱਟੇ ਵਜੋਂ ਖ਼ੂਨ ਵਗਣਾ ਬੰਦ ਹੋ ਗਿਆ। ਰਹਿਮਤ ਨੂੰ ਮੰਜੇ ਉੱਪਰ ਹੀ ਦੋਨਾਂ ਭੈਣਾਂ ਨੇ ਲਿਟਾ ਦਿੱਤਾ। ਜਦੋਂ ਕਰਮਜੀਤ ਤੇ ਬਲਜੀਤ ਜਾਣ ਲੱਗੀਆਂ ਤਾਂ ਰਹਿਮਤ ਨੇ ਕਿਹਾ, "ਮਾਸੀ ਜੀ, ਮੰਮੀ, ਮੈਂ ਠੀਕ ਆਂ, ਦਰਦ ਨਹੀਂ ਹੋ ਰਿਹਾ ਬਿਲਕੁਲ ਵੀ, ਫ਼ਿਕਰ ਨਾ ਕਰੋ ਤੇ ਪਾਪਾ ਨੂੰ ਨਾ ਦੱਸਿਓ, ਉਹ ਐਵੇਂ ਪਰੇਸ਼ਾਨ ਹੋਵਣਗੇ।" ਕਰਮਜੀਤ ਥੋੜ੍ਹਾ ਗੁੱਸੇ ਹੁੰਦੇ ਹੋਏ, "ਆਹੋ, ਹੁਣ ਤੂੰ ਬਾਹਲੀ ਸਿਆਣੀ ਨਾ ਬਣ, ਸਭ ਪਤਾ ਮੈਨੂੰ, ਚੁੱਪ ਕਰਕੇ ਪਈ ਰਹਿ ਮੰਜੇ 'ਤੇ।" ਰਹਿਮਤ ਥੋੜ੍ਹਾ ਹੱਸਣ ਦੀ ਕੋਸ਼ਿਸ਼ ਕਰਦੇ ਹੋਏ, "ਜੋ ਹੁਕਮ ਮੇਰੇ ਆਕਾ, ਅੱਜ ਤੱਕ ਕੋਈ ਗੱਲ ਮਨ੍ਹਾ ਥੋੜ੍ਹੀ ਕੀਤੀ ਆ, ਅੱਜ ਤੁਹਾਡੇ ਹੁਕਮ ਦੀ ਤਾਮੀਲ ਕਰ ਜਾਵਾਂ।" ਬਲਜੀਤ ਤੇ ਕਰਮਜੀਤ ਦੋਨਾਂ ਦਾ ਹਾਸਾ ਨਿਕਲ ਗਿਆ ਤੇ ਕਿਹਾ, "ਪਤਾ ਨਹੀਂ ਕਿਹੜੀ ਮਿੱਟੀ ਦੀ ਬਣੀ ਆ, ਤਕਲੀਫ਼ ਨਾਲੋਂ ਜ਼ਿਆਦਾ ਸਾਡਾ ਮੋਹ ਆ ਇਹਨੂੰ।"
ਫਿਰ ਜਸਮੀਤ ਅੰਦਰ ਆਉਂਦੀ ਤੇ ਕੰਨ ਫੜ ਕੇ ਰਹਿਮਤ ਨੂੰ ਕਿਹਾ, "ਮਾਫ਼ ਕਰ ਦੇ ਦੀਦੀ, ਅੱਗੇ ਤੋਂ ਨਹੀਂ ਕਰਦੀ ਐਵੇਂ, ਜਾਣ ਬੁੱਝ ਕੇ ਨਹੀਂ ਮਾਰੀ ਮੈਂ ਸਾਈਕਲ।" ਉਹ ਇੱਕੋ ਸਾਹ ਬੋਲੀ ਜਾ ਰਹੀ ਸੀ ਆਪਣੀ ਸਫ਼ਾਈ ਵਿੱਚ ਤਾਂ ਰਹਿਮਤ ਬਸ ਇੰਨਾ ਹੀ ਕਿਹਾ, "ਕੋਈ ਨਾ, ਗਲਤੀ ਤਾਂ ਕਿਸੇ ਤੋਂ ਵੀ ਹੋ ਸਕਦੀ ਆ, ਜਾ ਮਾਫ਼ ਕੀਤਾ। ਪਰ ਘਰੇ ਨਾ ਦੱਸੀਂ ਕਿਸੇ ਨੂੰ, ਨਹੀਂ ਤਾਂ ਸਾਰੇ ਤੇਰੇ ਦੁਆਲੇ ਹੋ ਜਾਣਗੇ, ਫਿਰ ਆਪਣੇ ਹੱਥ ਖੜ੍ਹੇ ਆ।" ਜਸਮੀਤ ਥੋੜ੍ਹਾ ਜਿਹਾ ਨਖਰਾ ਵਿਖਾਉਂਦੇ ਹੋਏ, "ਠੀਕ ਆ, ਪਰ ਦੀਦੀ ਪਹਿਲਾਂ ਦੱਸ ਦਿੰਦੇ ਕਿ ਮਾਫ਼ ਕਰ ਦਿੱਤਾ, ਮੈਂ ਕਦੋਂ ਦੀ ਬੋਲੀ ਜਾ ਰਹੀ ਆਂ। ਐਵੇਂ ਮੇਰਾ ਇੰਨਾ ਵਕਤ ਖ਼ਰਾਬ ਕੀਤਾ, ਮੈਂ ਆਰਾਮ ਕਰਨਾ ਸੀ, ਪਤਾ ਕਿੰਨੀ ਥਕਾਵਟ ਹੋ ਜਾਂਦੀ ਆ ਸਾਈਕਲ ਚਲਾ ਕੇ ਮੈਨੂੰ। ਸਕੂਲ ਵੈਨ ਦੀ ਗੱਲ ਕਰੀ ਪਾਪਾ ਨਾਲ।" ਰਹਿਮਤ: "ਜਾ ਆਰਾਮ ਕਰ, ਪਾਪਾ ਪਹਿਲਾਂ ਹੀ ਦਿਨ ਰਾਤ ਕੰਮ ਕਰ ਰਹੇ ਆ ਆਪਣੇ ਲਈ, ਆਪਣਾ ਵੀ ਫਰਜ਼ ਬਣਦਾ ਕਿ ਆਪਾਂ ਫਾਲਤੂ ਖਰਚਾ ਨਾ ਕਰੀਏ, ਜਿੱਥੋਂ ਤੱਕ ਸਰਦਾ ਏ ਸਾਰ ਲਈਏ। ਹੁਣ ਆਪਾਂ ਵੱਡੇ ਹੋ ਗਏ ਆਂ, ਦੋਨਾਂ ਨੂੰ ਸਾਈਕਲ ਆਉਂਦੀ ਆ, ਫੇਰ ਜ਼ਰੂਰਤ ਨਹੀਂ ਆ।" ਜਸਮੀਤ ਗੁੱਸੇ ਵਿੱਚ, "ਜਾ ਜਾ, ਵੱਡੀ ਆਈ ਪਾਪਾ ਦੀ ਚਮਚੀ, ਮੈਂ ਖੁਦ ਹੀ ਗੱਲ ਕਰ ਲਵਾਂਗੀ, ਤੂੰ ਚਲੇ ਜਾਣਾ, ਮੈਂ ਤਾਂ ਵੈਨ 'ਤੇ ਹੀ ਜਾਣਾ।" ਰਹਿਮਤ ਮਨੋ-ਮਨੀ ਸੋਚ ਰਹੀ ਸੀ ਕਿ ਉਸਨੇ ਕੁਝ ਗਲਤ ਕਰ ਦਿੱਤਾ ਸੀ ਜੋ ਜਸਮੀਤ ਐਵੇਂ ਦਾ ਵਿਵਹਾਰ ਕਰਦੀ ਆ ਉਹਦੇ ਨਾਲ, ਪਰ ਫਿਰ ਉਹ ਮਨ ਨੂੰ ਦਿਲਾਸਾ ਦਿੰਦੀ ਆ, ਚੱਲ ਛੋਟੀ ਆ। ਫਿਰ ਉਸਦੇ ਕੰਨੀਂ ਆਵਾਜ਼ ਪੈਂਦੀ ਆ ਆਪਣੀ ਦਾਦੀ ਦੀ, ਜੋ ਉੱਚੀ ਦੇਣੀ ਉਸਦੀ ਮੰਮੀ ਨੂੰ ਬੁਲਾ ਰਹੀ ਸੀ। ਉਹ ਉੱਠਣਾ ਚਾਹੁੰਦੀ ਸੀ ਪਰ ਉਸਦੀ ਲੱਤ ਆਕੜ ਗਈ ਸੀ। ਚੰਦ ਕੌਰ ਬਾਹੋ ਦਾਹੀ ਪੁੱਜਦੀ ਆ ਤੇ ਆਵਾਜ਼ ਮਾਰਦੀ ਆ ਆਪਣੀ ਵੱਡੀ ਨੂੰਹ ਕਰਮਜੀਤ ਨੂੰ, "ਨੀ ਕਰਮਜੀਤ, ਨੀ ਕਰਮਜੀਤ, ਕੀ ਹੋ ਗਿਆ?" ਕਰਮਜੀਤ ਵੀ ਰਸੋਈ 'ਚੋਂ ਬਾਹਰ ਆਉਂਦੀ ਆ, "ਹਾਂਜੀ ਬੀਜੀ।" "ਕੁੜੇ, ਇਸ ਵਿਹੜੇ ਵਿੱਚ ਖੂਨ ਕਿੱਥੋਂ ਆ ਗਿਆ? ਨੀ ਮੇਰੇ ਤਾਂ ਪਹਿਲਾਂ ਹੀ ਹੋਲ ਪਿਆ ਸੀ ਨਾਲ ਦੇ ਘਰ ਜਾ ਕੇ, ਸਿਰ ਖੋਲ੍ਹ ਦਿੱਤਾ ਨੀ ਚੰਦਰੇ ਮੁੰਡੇ ਨੇ ਪੀ ਕੇ, ਟਾਂਕੇ ਲੱਗੇ ਆ। ਇਹੋ ਜਿਹੀ ਔਲਾਦ ਵੀ ਜੰਮਣ ਨੂੰ ਪਈ ਸੀ, ਦੁਰ ਫਿੱਟੇ ਮੂੰਹ ਇਹੋ ਜਿਹੀ ਔਲਾਦ ਦੇ, ਰੱਬ ਦਾ ਸ਼ੁਕਰ ਆ ਉਜਾਗਰ, ਭਰਪੂਰ ਤੇ ਭੂਰੀ ਕਹਿਣੇ ਵਿੱਚ ਨੇ।" ਕਰਮਜੀਤ: ਹੁਣ ਠੀਕ ਨੇ ਉਹ? ਚੰਦ ਕੌਰ: ਨਾ ਮੈਂ ਜਦੋਂ ਦੀ ਫ਼ਾਰਸੀ ਬੋਲ ਰਹੀ ਸੀ ਜੋ ਸਮਝ ਨਹੀਂ ਲੱਗੀ ਤੈਨੂੰ, ਅਗਲੇ ਦੇ ਟਾਂਕੇ ਲੱਗੇ ਆ ਤਾਂ ਹਾਲਤ ਚੰਗੀ ਥੋੜ੍ਹਾ ਹੋਣੀ। ਕਰਮਜੀਤ: ਨਾ ਬੀਜੀ, ਮੇਰਾ ਇਹ ਮਤਲਬ ਨਹੀਂ ਸੀ। ਚੰਦ ਕੌਰ: ਰਹਿਣ ਦੇ ਤੂੰ, ਚੱਲ ਦੱਸ ਇਹ ਖੂਨ ਦੇ ਛਿੱਟੇ ਵਿਹੜੇ ਵਿੱਚ ਕਿਵੇਂ? ਚੰਦ ਕੌਰ: ਤੈਨੂੰ ਮੈਂ ਪੁੱਛਿਆ? ਬਲਜੀਤ: ਨਹੀਂ ਬੀਜੀ। ਫਿਰ ਉਹ ਚੁੱਪ ਕਰਕੇ ਵਾਪਸ ਰਸੋਈ ਵਿੱਚ ਚਲੀ ਗਈ। ਕਰਮਜੀਤ: ਬੀਜੀ, ਰਹਿਮਤ ਦੇ ਸੱਟ ਵੱਜ ਗਈ, ਉਸਦਾ ਖੂਨ ਆ। ਕਰਮਜੀਤ: ਬੀਜੀ, ਗੋਡੇ 'ਤੇ ਵੱਜੀ ਸੀ, ਮੈਂ ਪੱਟੀ ਬੰਨ੍ਹ ਦਿੱਤੀ ਸੀ, ਹੁਣ ਖੂਨ ਬੰਦ ਆ, ਪਹਿਲਾਂ ਵਗ ਰਿਹਾ ਸੀ। ਚੰਦ ਕੌਰ: ਕਿੱਥੇ ਆ, ਮੈਂ ਦੇਖਾਂ ਉਹਨੂੰ ਜਾ ਕੇ। ਕਮਰੇ ਵਿੱਚ ਮੰਜੇ 'ਤੇ ਲੇਟੀ ਹੋਈ ਆ ਬੀਜੀ। ਫਿਰ ਚੰਦ ਕੌਰ ਰਹਿਮਤ ਕੋਲ ਜਾਂਦੀ ਆ ਤੇ ਉਸ ਦਾ ਹਾਲ ਚਾਲ ਪੁੱਛਦੀ ਆ ਤੇ ਕਹਿੰਦੀ ਆ ਕਿ ਦੋ ਦਿਨ ਸਕੂਲ ਨਾ ਜਾਵੀਂ, ਨਹੀਂ ਤਾਂ ਦਿੱਕਤ ਆਵੇਗੀ। ਰਹਿਮਤ ਨੇ ਬਥੇਰਾ ਕਿਹਾ ਕਿ ਉਸ ਦੀ ਪੜ੍ਹਾਈ ਖਰਾਬ ਹੋ ਜਾਣੀ ਆ, ਪੇਪਰ ਨੇੜੇ ਨੇ ਅੱਠਵੀਂ ਕਲਾਸ ਦੇ।
ਪਰ ਅਖੀਰ ਨੂੰ ਚੰਦ ਕੌਰ ਨੇ ਉਸਨੂੰ ਸਖ਼ਤਾਈ ਨਾਲ ਮਨ੍ਹਾ ਕਰ ਦਿੱਤਾ ਕਿ ਕੁੜੀਆਂ ਤੂੰ ਜ਼ਿਆਦਾ ਬੋਲਣ ਦੀ ਲੋੜ ਨਹੀਂ ਆ ਮੇਰੇ ਅੱਗੇ। ਫੇਰ ਉਸ ਨੇ ਕਰਮਜੀਤ ਨੂੰ ਬੁਲਾਇਆ ਤੇ ਕਿਹਾ, ਜਦੋਂ ਤੱਕ ਮੈਂ ਆਖਾਂ ਉਦੋਂ ਤੱਕ ਕੁੜੀ ਨੂੰ ਸਕੂਲ ਨਹੀਂ ਭੇਜਣਾ। ਜੇਕਰ ਕੱਜ ਪੈ ਗਿਆ ਤਾਂ ਵਿਆਹ ਕਰਨ ਵੇਲੇ ਔਖਾ ਹੋਵੇਗਾ ਉਹਨਾਂ ਨੂੰ ਅੱਗੇ ਜਾ ਕੇ। ਰਹਿਮਤ ਮਨ ਹੀ ਮਨ ਵਿੱਚ ਸੋਚ ਰਹੀ ਸੀ ਕਿ ਐਨੀ ਕਿੰਨੀ ਕੁ ਗੱਲ ਆ ਜਿੰਨੀ ਵੱਡੀ ਬਣਾ ਦਿੱਤੀ ਦਾਦੀ ਨੇ। ਉਹ ਤਾਂ ਮੇਰੀ ਸੱਟ ਦੀ ਨਹੀਂ, ਅੱਗੇ ਕੀ ਹੋਣਾ ਉਹਦੀ ਜ਼ਿਆਦਾ ਫਿਕਰ ਹੋਈ ਪਈ ਆ ਉਹਨੂੰ। ਫਿਰ ਉਹ ਲੇਟ ਹੋ ਜਾਂਦੀ ਤੇ ਉਸਦੀ ਸੋਚ ਉਡਾਰੀ ਮਾਰਦੀ ਆ ਕਿ ਕਹਿੰਦੇ ਆ ਕੁੜੀਆਂ ਤਾਂ ਚਿੜੀਆਂ ਵਾਂਗ ਹੁੰਦੀਆਂ, ਪਰ ਚਿੜੀਆਂ ਉੱਡ ਸਕਦੀਆਂ, ਦੋਵੇਂ ਚੋਗ ਚੁਗਦੀਆਂ ਤੇ ਉੱਡ ਜਾਂਦੀਆਂ ਆਪਣੀ ਮਰਜ਼ੀ ਨਾਲ ਖੁੱਲ੍ਹੇ ਅਸਮਾਨੀਂ। ਕੁੜੀ ਉੱਡਣਾ ਚਾਹੇ ਤਾਂ ਆਖਦੇ ਆ ਉਹਨੂੰ, ਪਰਾਈ ਧਨ ਵਾਂਗ ਆ, ਅਮਾਨਤ ਐਂ ਤੂੰ ਤੇ ਕੁਝ ਨਵਾਂ ਕਰਨ ਦੀ ਚਾਹ ਦਿਖਾਵੇ ਤਾਂ ਕਹਿਣਗੇ, ਕੋਈ ਊਚ-ਨੀਚ ਨਾ ਹੋਜੇ, ਐਵੇਂ ਹੀ ਠੀਕ ਆ, ਜਿਵੇਂ ਵੀ ਆ, ਇੱਕ ਦਿਨ ਜਾਣਾ ਪੈਣਾ ਸਹੁਰੇ ਘਰ ਆਪਣੇ। ਥੋੜ੍ਹੀ ਜਵਾਨ ਕਾਹਦੀ ਹੋਈ, ਉੱਠਦੇ-ਬਹਿੰਦੇ ਉਸਨੂੰ ਯਾਦ ਕਰਾਉਂਦੇ, ਵਾਸਤੇ ਵੀ ਪਾਉਂਦੇ ਰੀਤੀ-ਰਿਵਾਜ, ਸੰਸਕਾਰ, ਦਹਿਲੀਜ਼, ਮਰਿਆਦਾ ਤੇ ਬਾਪ ਦੀ ਪੱਗ। ਕੁੜੀ ਹੋ ਕੇ ਕੀ ਗੁਨਾਹ ਕਰ ਲਿਆ ਏ? ਇੱਥੇ ਧੀ ਬੇਗਾਨੀ ਹਾਂ, ਅੱਗੇ ਸਹੁਰੇ ਘਰ ਵੀ ਕਹਿਣ ਬੇਗਾਨੀ। ਇਹ ਦੁਨੀਆ ਕਿਉਂ ਨਾ ਕੁੜੀਆਂ ਨੂੰ ਦਿਲ ਤੋਂ ਅਪਣਾਉਂਦੀ ਏ? ਚੰਦ 'ਤੇ ਪਹੁੰਚ ਕੇ ਕੀ ਕਰ ਲਿਆ? ਸੋਚ ਤਾਂ ਉੱਥੇ ਹੀ ਖੜ੍ਹੀ ਆ ਸਮਾਜ ਦੀ, ਜੋ ਲੱਖ ਕੋਸ਼ਿਸ਼ਾਂ ਦੇ ਬਾਵਜੂਦ ਵੀ ਨਹੀਂ ਬਦਲੀ ਜਾਂਦੀ। ਫਿਰ ਨਾਜ਼ਰ ਸਿੰਘ ਬਾਹਰੋਂ ਆਉਂਦਾ ਤੇ ਆਵਾਜ਼ ਦਿੰਦਾ। ਚੰਦ ਕੌਰ ਆਉਂਦੀ ਆ ਤੇ ਦੱਸਦੀ ਆ ਕਿ ਗੁਆਂਢੀਆਂ ਦਾ ਮੁੰਡਾ ਹੁਣ ਠੀਕ ਆ ਤੇ ਸਲਾਹ ਦਿੰਦੀ ਆ ਕਿ ਆਪਣੇ ਕੰਮ 'ਤੇ ਜਾ ਆਵੇ ਜਿੱਥੇ ਜਾਣਾ ਹੈ। ਤਾਂ ਨਾਜ਼ਰ ਸਿੰਘ ਆਖਦਾ, ਪਤਾ ਮੈਨੂੰ ਚੰਦ ਕੁਰੇ ਵੀ ਤੇਰੇ ਉੱਥੇ ਜਾਣ ਤੋਂ ਬਾਅਦ ਪੁੱਜ ਗਿਆ ਸੀ ਮੈਂ ਵੀ। ਲੈ ਆਇਆ ਮੈਂ ਵੀ ਖ਼ਬਰਸਾਰ, ਕੁਝ ਪੈਸੇ ਵੀ ਦੇ ਕੇ ਆਇਆਂ ਦਵਾਈ ਬੂਟੀ ਲਈ। ਫਿਰ ਨਾਜ਼ਰ ਸਿਉਂ ਦੱਸਦਾ। ਫਿਰ ਨਾਜ਼ਰ ਸਿਉਂ ਦੱਸਦਾ ਕਿ ਉਜਾਗਰ ਸਿੰਘ ਆਉਣਾ ਸ਼ਾਇਦ ਅਗਲੇ ਮਹੀਨੇ, ਮੈਨੂੰ ਐਸ ਟੀ ਡੀ ਜਾ ਕੇ ਫੋਨ ਕਰਕੇ ਆਉਣਾ ਪੈਂਦਾ ਸੀ, ਇਸ ਲਈ ਹੁਣ ਘਰੇ ਫੋਨ ਲਗਵਾ ਲੈਂਦੇ ਆਂ। ਚੰਦ ਕੌਰ: ਕੋਈ ਲੋੜ ਨਹੀਂ, ਘਰੇ ਕੁੜੀਆਂ ਨੇ, ਤੇਰੇ ਕਮਰੇ ਵਿੱਚ ਰੱਖਾਂਗੇ। ਫਿਰ ਠੀਕ ਆ, ਬਾਕੀ ਮੈਂ ਜਾਣਾ ਤੇ ਮੇਰਾ ਕੰਮ। ਕਰਮਜੀਤ ਆਪਣੇ ਸਹੁਰੇ ਲਈ ਪਾਣੀ ਲੈ ਕੇ ਆਈ ਸੀ। ਉਹਦੇ ਕੰਨੀਂ ਜਦੋਂ ਇਹ ਗੱਲ ਪਈ ਫੋਨ ਬਾਰੇ ਤਾਂ ਉਹ ਖੁਸ਼ ਹੁੰਦੀ ਆ ਕਿ ਚਲੋ ਹੁਣ ਆਪਣੇ ਘਰ ਵਾਲੇ ਨਾਲ ਗੱਲ ਕਰ ਲਿਆ ਕਰੇਗੀ ਤੇ ਬਲਜੀਤ ਨੂੰ ਦੱਸਣ ਲਈ ਰਸੋਈ ਵਿੱਚ ਚਲੀ ਜਾਂਦੀ ਆ। ਚੰਦ ਕੌਰ ਅੱਜ ਕਾਫ਼ੀ ਖੁਸ਼ ਸੀ। ਉਸਨੂੰ ਜਿਵੇਂ ਹੋਰ ਮੌਕਾ ਮਿਲ ਗਿਆ ਸੀ ਆਪਣੀ ਚੌਧਰ ਵਿਖਾਉਣ ਦਾ। ਉਸਨੂੰ ਬਿਲਕੁਲ ਵੀ ਪਸੰਦ ਨਹੀਂ ਸੀ ਕਿ ਕੋਈ ਚੂੰ ਵੀ ਉਹਦੇ ਮੂਹਰੇ ਕਰੇ, ਬੱਸ ਫੋਨ ਦਾ ਲੱਗਣਾ ਸੋਨੇ 'ਤੇ ਸੁਹਾਗੇ ਵਾਲੀ ਗੱਲ ਸੀ।
ਚੰਦ ਕੌਰ ਨੇ ਥਾਂ ਵੀ ਦਿਖਾ ਦਿੱਤੀ ਸੀ ਕਿ ਫੋਨ ਕਿੱਥੇ ਰੱਖਣਾ ਹੈ। ਉਸ ਦਾ ਲੱਕੜ ਦਾ ਮੇਜ਼ ਜੋ ਕਿ ਉਸਨੇ ਆਪਣੀ ਦਵਾਈ-ਬੂਟੀ ਰੱਖਣ ਲਈ ਤੇ ਆਪਣੀ ਐਨਕ ਤੇ ਪਾਣੀ ਦਾ ਜੱਗ ਜਾਂ ਗਲਾਸ ਭਰ ਕੇ ਰੱਖਣ ਲਈ ਖਾਸ ਤੌਰ 'ਤੇ ਬਣਵਾਇਆ ਹੋਇਆ ਸੀ। ਇਹ ਮੇਜ਼ ਸੰਦੂਖ ਦੇ ਨੇੜੇ ਸੀ, ਜਿਸ ਦੇ ਉੱਪਰ ਬਹੁਤ ਹੀ ਵਧੀਆ ਨੱਕਾਸ਼ੀ ਕੀਤੀ ਹੋਈ ਸੀ। ਸੱਜੇ ਤੇ ਖੱਬੇ ਪਾਸੇ ਫੋਟੋ ਪਾਈ ਹੋਈ ਸੀ। ਸੱਜੇ ਪਾਸੇ ਮੀਨਾ ਕੁਮਾਰੀ ਦੀ ਤੇ ਦੂਜੇ ਪਾਸੇ ਦਲੀਪ ਕੁਮਾਰ ਦੀ। ਅਕਸਰ ਰਹਿਮਤ ਆਪਣੀ ਦਾਦੀ ਨੂੰ ਛੇੜ ਦਿੰਦੀ ਸੀ ਕਿ ਦਾਦੀ ਜੀ, ਇਹ ਤੁਸੀਂ ਤੇ ਦਾਦਾ ਜੀ ਹੋ, ਕਿੰਨੇ ਪਿਆਰੇ ਲੱਗਦੇ ਹੋ ਦੋਵੇਂ। ਚੰਦ ਕੌਰ ਝਿੜਕਦੀ, ਮੈਂ ਦੱਸਦੀ ਆਂ ਤੈਨੂੰ ਪਤਾ, ਮਸ਼ਕਰੀ ਕਰਦੀ ਆ ਕੱਲ੍ਹ ਦੀ ਜੰਮੀ ਮੈਨੂੰ। ਪਰ ਥੋੜ੍ਹਾ ਜਿਹਾ ਖੁਸ਼ ਵੀ ਹੋ ਜਾਂਦੀ ਸੀ ਤੇ ਆਖਦੀ ਸੀ, ਜਦੋਂ ਮੈਂ ਜਵਾਨੀ ਵੇਲੇ ਸੀ ਤਾਂ ਇਹਨਾਂ ਤੋਂ ਘੱਟ ਥੋੜ੍ਹੀ ਸੀ, ਇਹ ਤਾਂ ਸਾਡੇ ਮੂਹਰੇ ਕੁਝ ਵੀ ਨਹੀਂ। ਰਹਿਮਤ ਨੂੰ ਉਸਦੀ ਮਾਂ ਨੇ ਹਲਦੀ ਵਾਲਾ ਦੁੱਧ ਪਿਆਇਆ ਤੇ ਕਿਹਾ ਕਿ ਕੰਧ ਦਾ ਸਹਾਰਾ ਲੈ ਕੇ ਖੜ੍ਹੀ ਹੋ ਕੇ ਥੋੜ੍ਹਾ ਜਿਹਾ ਤੁਰ ਕੇ ਵੇਖ, ਨਹੀਂ ਤੇ ਆਕੜ ਜਾਣਾ, ਬਿਲਕੁਲ ਨਹੀਂ ਤੁਰਿਆ ਜਾਣਾ। ਰਹਿਮਤ ਦੁੱਧ ਪੀਂਦੀ ਆ ਤੇ ਫਿਰ ਕੁਝ ਸਮੇਂ ਬਾਅਦ ਹੀ ਖੜ੍ਹੀ ਹੋ ਕੇ ਸਹਾਰਾ ਲੈ ਕੇ ਤੁਰਦੀ ਆ ਥੋੜ੍ਹਾ ਜਿਹਾ, ਫਿਰ ਹੋਰ, ਤੇ ਕਰਦੇ ਕਰਦੇ ਕਈ ਕਦਮ ਤੁਰ ਲੈਂਦੀ ਆ। ਕਰਮਜੀਤ ਉਸ ਨੂੰ ਫੜ ਕੇ ਇੱਕ ਕੁਰਸੀ 'ਤੇ ਬਿਠਾ ਦਿੰਦੀ ਆ। ਰਹਿਮਤ ਆਪਣੀ ਮੰਮੀ ਨੂੰ ਬੁਲਾ ਕੇ ਆਪਣੇ ਕੋਲ ਬੈਠਣ ਨੂੰ ਕਹਿੰਦੀ ਆ ਤੇ ਧਰਵਾਸਾ ਦਿੰਦੀ ਆ, ਮੰਮੀ ਤੁਸੀਂ ਐਵੇਂ ਨਾ ਡਰਿਆ ਕਰੋ, ਇੰਨੀ ਕਮਜ਼ੋਰ ਨਹੀਂ ਹੈਗੀ ਤੁਹਾਡੀ ਧੀ। ਕਰਮਜੀਤ, ਮੈਨੂੰ ਪਤਾ ਮੇਰੀਏ ਚਿੜੀਏ, ਰਹਿਮਤ ਦੇ ਸਿਰ ਨੂੰ ਪਲੋਸਦੇ ਹੋਏ ਕਹਿੰਦੀ ਆ, ਪਰ ਮੈਂ ਇੰਨੀ ਦਲੇਰ ਨਹੀਂ, ਮੇਰੇ ਤੋਂ ਨਹੀਂ ਵੇਖ ਹੁੰਦਾ ਜਦੋਂ ਤੂੰ ਤਕਲੀਫ਼ ਵਿੱਚ ਹੋਵੇਂ। ਜਸਮੀਤ ਥੋੜ੍ਹਾ ਜਿਹਾ ਨਖਰਾ ਤੇ ਜਲੇਵਾ ਦਿਖਾਉਂਦੇ ਹੋਏ, ਨਾ ਮੇਰੇ ਲਈ ਵੀ ਕੁਝ ਲੱਗਦਾ ਮੰਮੀ ਇਹੋ ਜਿਹਾ ਕੁਝ? ਕਰਮਜੀਤ ਕੌਰ, ਨਾ ਤੂੰ ਤੇ ਉੱਪਰੋਂ ਹੀ ਡਿੱਗੀ ਸੀ, ਮੈਂ ਕਿਹੜਾ ਤੈਨੂੰ ਜਨਮ ਦਿੱਤਾ ਏ। ਗੱਲਾਂ ਮਾਰਦੀ ਨੂੰ ਸ਼ਰਮ ਨਹੀਂ ਆਉਂਦੀ, ਇੱਕ ਤੇ ਗਲਤੀ ਕਰਦੀ ਆ, ਉੱਤੋਂ ਬਦਤਮੀਜ਼ੀ ਕਰੀ ਆਪਣੀ ਭੈਣ ਨਾਲ। ਜਸਮੀਤ, ਅੱਛਾ, ਮਾਂ ਦੀ ਧੀ ਨੇ ਦੱਸ ਹੀ ਦਿੱਤਾ ਫਿਰ। ਕਰਮਜੀਤ, ਨਾ ਮੈਨੂੰ ਕਿਹਨੇ ਦੱਸਣਾ, ਤੁਸੀਂ ਬਥੇਰੀਆਂ ਚਲਾਕ ਹੋ ਗਈਆਂ, ਦੋਵੇਂ ਨੇ ਖਿਚੜੀ ਪਕਾ ਲਈ, ਪਰ ਇੰਨਾ ਜਾਣ ਲਿਓ, ਮੈਂ ਮਾਂ ਤੁਹਾਡੀ, ਤੁਸੀਂ ਮੇਰੀਆਂ ਮਾਵਾਂ ਨਹੀਂ ਹੋ ਸਕਦੀਆਂ, ਸਮਝੀਆਂ ਮੇਰੀ ਗੱਲ ਨੂੰ ਜਾਂ ਨਹੀਂ? ਰਹਿਮਤ ਤੇ ਜਸਮੀਤ ਇੱਕ ਦੂਜੇ ਦੇ ਮੂੰਹ ਵੱਲ ਵੇਖਣ ਲੱਗ ਜਾਂਦੀਆਂ ਨੇ ਕਿ ਮਾਂ ਨੂੰ ਤਾਂ ਲੱਗਦਾ ਸਭ ਕੁਝ ਪਤਾ ਲੱਗ ਗਿਆ ਬਿਨਾਂ ਦੱਸੇ ਹੀ। ਦੋਵੇਂ ਕਰਮਜੀਤ ਦੇ ਦੁਆਲੇ ਹੋ ਜਾਂਦੀਆਂ ਤੇ ਕਿਹਾ, ਪਲੀਜ਼ ਮੰਮੀ, ਮਾਫ਼ ਕਰ ਦਿਓ। ਕਰਮਜੀਤ ਹੱਸਦੀ ਹੋਈ, ਕਾਹਦੇ ਲਈ, ਕੀ ਕੀਤਾ? ਦੋਵੇਂ ਆਪਣੀ ਮਾਂ ਨੂੰ ਜੱਫੀ ਪਾ ਲੈਂਦੀਆਂ ਤੇ ਭੋਲੇ ਜਿਹੇ ਮੂੰਹ ਬਣਾ ਕੇ ਹੱਸਦੀਆਂ ਬੋਲੀਆਂ, ਮੰਮੀ ਅਸੀਂ ਤੁਹਾਨੂੰ ਸਮਝ ਨਹੀਂ ਸਕਦੇ।
ਪਰ ਤੁਸੀਂ ਸਭ ਕੁਝ ਜਾਣਦੇ ਓ, ਸਾਡੀ ਰਗ-ਰਗ ਤੋਂ ਵਾਕਿਫ਼ ਹੋਂ। ਬਲਜੀਤ: ਗੱਲ ਤਾਂ ਮੈਨੂੰ ਤੁਹਾਡੀ ਪਤਾ ਨੀ ਮਾਵਾਂ-ਧੀਆਂ ਦੀ, ਪਰ ਇੰਨਾ ਜ਼ਰੂਰ ਕਹਾਂਗੀ ਕਿ ਇਹ ਤੁਹਾਡੀ ਮਾਂ ਬਾਅਦ ਵਿੱਚ ਬਣੀ, ਪਰ ਮੇਰੀ ਭੈਣ ਪਹਿਲਾਂ ਏ, ਇਸ ਲਈ ਭੇਡੋ ਤੰਗ ਨਾ ਕਰਿਆ ਕਰੋ। ਚਲੋ ਰੋਟੀ ਖਾ ਲਵੋ, ਜਲਦੀ ਸੌਂ ਜੋ, ਫਿਰ ਜਸਮੀਤ ਨੇ ਸਕੂਲ ਜਾਣਾ ਹੋਵੇਗਾ ਕੱਲ੍ਹ। ਪਰ ਰਹਿਮਤ ਅਜੇ ਇੱਕ ਦੋ ਦਿਨ ਨਹੀਂ ਜਾਵੇਗੀ। ਤੁਹਾਡੀ ਦਾਦੀ ਦਾ ਫਰਮਾਨ ਏ, ਤੋਹੀਨ ਕਰਨ ਵਾਲੇ ਸਜ਼ਾ ਦੇ ਹੱਕਦਾਰ ਹੋਣਗੇ। ਕਰਮਜੀਤ ਤੇ ਦੋਵੇਂ ਧੀਆਂ ਹੁਕਮ ਕੀ ਤਮੀਲ ਹੋ ਗਈ ਤੇ ਫਿਰ ਹੱਸ ਪਈਆਂ ਉੱਚੀ-ਉੱਚੀ। ਉੱਧਰੋਂ ਬਾਹਰੋਂ ਆਵਾਜ਼ ਆਉਂਦੀ ਆ ਕਿਸੇ ਦੇ ਰੋਣ ਦੀ, ਜੋ ਕਿ ਬਾਹਲੀ ਦਰਦ ਭਰੀ ਹੋਈ ਸੀ। ਸ਼ਾਮ ਦਾ ਵੇਲਾ ਸੀ। ਬਾਹਰੋਂ ਕਿਸੇ ਦੇ ਰੋਣ ਦੀ ਆਵਾਜ਼ ਕਰਮਜੀਤ ਹੋਰਾਂ ਦੇ ਕੰਨੀਂ ਪੈਂਦੀ ਆ। ਉਹ ਸਾਰੇ ਰਹਿਮਤ ਨੂੰ ਉੱਥੇ ਹੀ ਛੱਡ ਕੇ ਬਾਹਰ ਵੱਲ ਜਾਂਦੇ ਨੇ ਤਾਂ ਵੇਖਦੇ ਆ ਇੱਕ ਬੰਦਾ ਤੇ ਜਨਾਨੀ ਭੂਰੀ ਨੂੰ ਲੈ ਕੇ ਆਏ ਸਨ। ਭੂਰੀ ਦੀ ਹਾਲਤ ਤਰਸਯੋਗ ਸੀ, ਉਹ ਉੱਚੀ-ਉੱਚੀ ਰੋ ਰਹੀ। ਕਹਾਣੀ ਦਾ ਅਗਲਾ ਭਾਗ ਕੱਲ੍ਹ ਆਵੇਗਾ ਜੀ।